ਸਕ੍ਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ ਜਿਸ ਦੇ ਵਿੱਚ ਦੋ ਮੁੰਡੇ ਜਿਨ੍ਹਾਂ ਦੇ ਸਿਰ ਤੇ ਪਰਨੇ ਨੇ ਤੇ ਇੱਕ ਮੁੰਡਾ ਮੋਨਾ ਤਾਂ ਦੱਸਿਆ ਕਿ ਇਨ੍ਹਾਂ ਤਿੰਨੇ ਮੁੰਡਿਆਂ ਨੇ ਮਿਲ ਕੇ ਅਜਿਹੀ ਕਰਤੂਤ ਖਿੰਡਾ ਦਿੱਤੀ ਜਿਸ ਨੂੰ ਸੁਣ ਕੇ ਲੋਕ ਹੈਰਾਨ ਹੋ ਗਏ ਪਰ ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਨ੍ਹਾਂ ਤਿੰਨੇ ਮੁੰਡਿਆਂ ਦੇ ਵਿੱਚੋਂ ਇੱਕ ਜਾਣਾ ਪੁਲਿਸ ਮੁਲਾਜ਼ਮ ਹੈ ਦੱਸਦੀ ਹੈ ਕਿ ਬਠਿੰਡਾ ਦੇ ਵਿੱਚ ਪੈਟਰੋਲ ਪੰਪ ਦੇ ਮੁਲਾਜ਼ਮ ਤੋਂ 135000 ਰੁਪਏ ਦੀ ਲੁੱਟ ਹੋਈ ਸੀ ਬਠਿੰਡਾ ਪੁਲਿਸ ਨੇ ਇਸ ਗੁੱਥੀ ਨੂੰ ਸਲਝਾਉਂਦੇ ਹੋਏ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਵਿੱਚੋਂ ਇੱਕ ਪੁਲਿਸ ਮੁਲਾਜ਼ਮ ਹੈ ਲੁੱਟੇ ਗਏ ਪੈਸਿਆਂ ਦੇ ਵਿੱਚੋਂ 12000 ਬਰਾਮਦ ਵੀ ਕਰ ਲਏ ਨੇ ਜਦੀ ਜਾਣਕਾਰੀ ਐਸਐਸਪੀ ਮੈਡਮ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਹੈ ਆਓ ਸੁਣਦੇ ਹਾਂ ਸਾਨੂੰ ਜੀ 112 ਤੇ ਇੱਕ ਇਨਫੋਰਮੇਸ਼ਨ ਮਿਲੀ ਸਗੀ ਕਿ ਸਦਰ ਬਠਿੰਡਾ ਥਾਣੇ ਦੇ ਏਰੀਆ ਕੋਰ ਸ਼ਮੀਰ ਚ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਅਨਨੋਨ ਔਰ ਉਹਨਾਂ ਨੇ ਇੱਕ ਐਕਟਿਵਾ ਤੇ ਦੋ ਜਿਹੜੇ ਵਿਕਟਿਮ ਜਾ ਰਹੇ ਸੀਗੇ ਉਹਨਾਂ ਤੋਂ ਇਨੀਸ਼ੀਅਲ ਇਨਫੋਰਮੇਸ਼ਨ ਸਗੀ ਕਿ ਗਨਪੁਆਇੰਟ ਤੇ ਦੋ ਲੱਖ ਖੋ ਕੇ ਲੈ ਗਏ ਤੇ ਇਮੀਡੀਏਟਲੀ ਐਸਪੀ ਸਿਟੀ ਵੀ ਮੌਕੇ ਤੇ ਗਏ ਔਰ ਡੀਐਸਪੀ ਰੂਰਲ ਹਿਨਾ ਗੁਪਤਾ ਮੈਡਮ ਐਸਐਚਓ ਸਦਰ ਇਨਸਪੈਕਟਰ ਜਗਦੀ ਔਰ ਦੋਨੋਂ ਸੀਆਈਏ ਇਨਚਾਰजेस ਉਰ ਉਹਨਾਂ ਦੀ ਟੀਮਾਂ ਨੂੰ ਵੀ ਮੌਕੇ ਤੇ ਭੇਜਿਆ ਗਿਆ ਸੀ ਨੋਇੰਗ ਦ ਸੈਂਸਿਟੀਵਿਟੀ ਆਫ ਦ ਕ੍ਰਾਈਮ ਸੋ ਦ ਰਾਨੇਤ ਤਫਤੀਸ਼ ਜਦੋਂ ਮੁਦਈ ਨੂੰ ਮਿਲੇ ਤਾਂ ਪਤਾ ਲੱਗਿਆ ਕਿ ਜਿਹੜਾ ਵਿਕਟਿਮ ਹੈ ਉਹਨਾਂ ਦਾ ਨਾਮ ਕ੍ਰਿਸ਼ਨ ਅਵਤਾਰ ਹੈ ਤੇ ਉਹਦੇ ਪਿੱਛੇ ਉਹਦਾ ਦੋਸਤ ਗੁਰਜੀਤ ਸਿੰਘ ਆਪਣੀ ਐਕਟਿਵਿਸਟ ਫੂਟੀ ਤੇ ਜਾ ਰਹੇ ਸੀਗੇ ਔਰ ਉਹਨਾਂ ਨੇ ਮਹਾਦੇਵ ਪੈਟਰੋਲ ਪੰਪ ਜਿਹੜਾ ਭਾਗੀ ਵੰਦਲਪਿੰਡ ਚ ਉਹਦੇ ਨੇੜੇ ਆਪਣੇ ਇੱਕ ਕ੍ਰੈਡਿਟ ਕਾਰਡ ਸਵਾਈਪ ਕਰਾਇਆ ਸੀਗਾ ਤੇ ਉਹਦੇ ਚੋਂ 135000 ਜਿਹੜਾ ਕੈਸ਼ ਸੀਗਾ ਉਹਨੂੰ ਲੈ ਕੇ ਜਾ ਰਹੇ ਸੀ ਤੇ ਰਸਤੇ ਵਿੱਚ ਕੋਟ ਸ਼ਮੀਰ ਕੋਲ ਜਿਹੜੇ ਦੋ ਬਿਨਾ ਨੰਬਰ ਪਲੇਟ ਦੀ ਬਾਈਕ ਤੇ ਆਏ ਨੌਜਵਾਨ ਇਹਨਾਂ ਨੇ ਇਹਨਾਂ ਦੀ ਬੜੀ ਸਪੀਡ ਚ ਲੈ ਕੇ ਆਏ ਤੇ ਇਹਨਾਂ ਦੀ ਐਕਟਿਵਾ ਨੂੰ ਓਵਰਟੇਕ ਕਰਕੇ ਇਹਨਾਂ ਨੂੰ ਰੋਕ ਲਿਆ ਤੇ ਉਹਦੀ ਐਕਟਿਵਾ ਇਹਨਾਂ ਦੀ ਥੱਲੇ ਸੁੱਟਦੀ ਜਿਹੜਾ ਕ੍ਰਿਸ਼ਨ ਅਵਤਾਰ ਔਰ ਉਹਦਾ ਦੋਸੇਗਾ ਗੁਰਜੀਤ ਔਰ ਜਿਹੜਾ ਅੱਗੇ ਬੈਠਾ ਸੀ ਕ੍ਰਿਸ਼ਨ ਅਵਤਾਰ ਉਹਦੀ ਪਾਕਟ ਜੋ ਇਨਾਂ ਨੇ ਜਿਹੜੇ ਪੈਸੇ ਸੀਗੇ 1 135000 ਉਹ ਖੋਲੇ ਔਰ ਜਿਹੜੀ ਇਹਨਾਂ ਦੀ ਸਫਲ ਹੋਈ ਉਹਦੇ ਚ 10000 ਥੱਲੇ ਡਿੱਗ ਪਏ ਤਾਂ ਟੋਟਲ 125000 ਲੈ ਕੇ ਉਹ ਉੱਥੋਂ ਮੌਕੇ ਤੋਂ ਭੱਜ ਗਏ ਤੇ ਜਦੋਂ ਸੂchna ਮਿਲੀ ਤਾਂ ਸਾਡੀ ਟੀਮ ਉੱਥੇ ਗਈ ਤੇ ਉੱਥੇ ਸੀਸੀਟੀਵੀ ਫੁਟੇਜਸ ਵੀ ਖੰਗਾਲਣ ਦੀ ਕੋਸ਼ਿਸ਼ ਕੀਤੀ ਗਈ ਮੌਕੇ ਤੇ ਬਹੁਤ ਜ਼ਿਆਦਾ ਫੁਟੇਜ ਨਹੀਂ ਮਿਲੀ ਪਰ ਜਿੰਨੀ ਸਾਨੂੰ ਮਿਲੀ ਸੀ ਉਹਦੇ ਚ ਸਾਨੂੰ ਕੁਝ ਵਾਈਟਲ ਕਲੂਜ਼ ਮਿਲੇ ਔਰ ਹਿਊਮਨ ਇੰਟੈਲੀਜੈਂਸ ਔਰ ਸਾਇੰਟੀਫਿਕ ਤਫਤੀਸ਼ ਤੇ ਤਹਿਤ ਸਾਨੂੰ ਅੱਜ ਸਕਸੈਸਫੁਲੀ ਜਦੋਂ ਇਸ ਕੇਸ ਦੇ ਤਿੰਨੋਂ ਦੋਸ਼ੀ ਸਾਡੀ ਟੀਮ ਵੱਲੋਂ ਰਾਉਂਡ ਅਪ ਕੀਤੇ ਗਏ ਫ੍ਰੋਮ ਗ੍ਰੋਥ ਸੈਂਟਰ ਏਰੀਆ ਇਹਨਾਂ ਦੇ ਨਾਂ ਹੈਗੇ ਜੀ ਇੱਕ ਤਾਂ ਜਿਹੜਾ ਇਹਦੇ ਪਿੱਛੇ ਹੀ ਬੈਠਾ ਸੀਗਾ ਇਹਦਾ ਦੋਸਤ ਵਿਕਟਮ ਦਾ ਗੁਰਜੀਤ ਸਿੰਘ ਇੱਕ ਤਾਂ ਉਹ ਹੀ ਹੈ ਹੀ ਬਿਲੋਂਗਸ ਟੂ ਗਣੇਸ਼ ਪਸਤੀ ਬਠਿੰਡਾ ਦੂਜਾ ਲਵਜੀਤ ਸਿੰਘ ਹੈ ਇਹ ਪਿੰਡ ਪੂਲੀਦਰ ਐਂਡ ਵਾਲਾ ਤੇ ਤੀਜਾ ਦੋਸ਼ੀ ਸੁਖਚੈਨ ਸਿੰਘ ਹੈ ਇਹ ਪਿੰਡ ਗਿਲਪੱਤੀਦਰ ਐਂਡ ਵਾਲਾ ਤੇ ਇਹਨਾਂ ਦੀ ਜਿਹੜੀ ਪੁੱਛਗਿੱਛ ਕੀਤੀ ਗਈ ਉਹਦੇ ਚ ਪਤਾ ਲੱਗਿਆ ਕਿ ਜਿਹੜਾ ਦੋਸ਼ੀ ਗੁਰਜੀਤ ਉਹ ਕ੍ਰਿਸ਼ਨ ਅਵਤਾਰ ਦਾ ਦੋਸਤ ਹੈ ਇਹ ਪਹਿਲਾਂ ਵੀ ਉਹਦੇ ਨਾਲ ਕਈ ਵਾਰੀ ਜਾਂਦਾ ਰਿਹਾ ਔਰ ਉਹਨੇ ਜਿਹੜਾ ਜਦੋਂ ਕੈਸ਼ ਕ੍ਰੈਡਿਟ ਕਰਾਉਣਾ ਸੀਗਾ ਮਹਾਦੇ ਪੈਟਰੋਲ ਪੰਪ ਤੋਂ ਸੋ ਹੀ ਹੈਡ ਕਾਈਂਡ ਆਫ ਅਨ ਆਈਡੀਆ ਕਿ ਅਦਾਂ ਹੋ ਸਕਦਾ ਤੇ ਇਹਨੇ ਆਪਣੇ ਜਿਹੜੇ ਬਾਕੀ ਦੋ ਦੋਸਤ ਉਹਨਾਂ ਨਾਲ ਪਹਿਲਾਂ ਹੀ ਟਾਈ ਅਪ ਕੀਤਾ ਹੋਇਆ ਸੀ ਤੇ ਜਦੋਂ ਹੀ ਦੋਨੋਂ ਉੱਥੋਂ ਚੱਲੇ ਤੇ ਇਹਨੇ ਆਪਣੇ ਫੋਨ ਰਾਹੀਂ ਬਾਕੀ ਦੋ ਦੋਸ਼ੀਆਂ ਨੂੰ ਕਨਵੇ ਕਰਤਾ ਟੂ ਫੋਲੋ ਥਮ ਔਰ ਇਸ ਹਿਸਾਬ ਨਾਲ ਇਹਨੇ ਪੂਰੀ ਪਲੈਨਿੰਗ ਕਰਕੇ ਇਹ ਸਾਰਾ ਜਿਹੜੀ ਲੁੱਟ ਦੀ ਵਾਰਦਾਤ ਨੂੰ ਮਾਸਟਰਮਾਈਂਡ ਕੀਤਾ ਸੀਗਾ ਔਰ ਹੁਣ ਅਸੀਂ ਨਦੀ ਰਿਮਾਂਡ ਲੈ ਕੇ ਦੇਖਾਂਗੇ ਕਿ ਕੋਈ ਹੋਰ ਵੀ ਇਦਾਂ ਦੇ ਕੇਸਿਸ ਜੇ ਅਨਰਥ ਹੁੰਦੇ ਔਰ ਹੁਣ ਇਸ ਕੇਸ ਚ ਸਾਨੂੰ ਜਿਹੜੇ 125000 ਟੋਟਲ ਫਾਈਨਲੀ ਖੋ ਹੋਇਆ ਸੀ ਉਹਦੇ ਚੋਂ 125000 ਬਰਾਮਦ ਹੋ ਗਿਆ ਔਰ ਜਿਹੜੀ ਵਾਰਦਾਤ ਚ ਬਾਈਕ ਯੂਜ਼ ਕੀਤੀ ਗਈ ਸੀ ਬਿਨਾਂ ਨੰਬਰ ਪਲੇਟ ਦੀ ਉਹ ਵੀ ਰਿਕਵਰ ਹੋ ਗਈ ਹੈ ਔਰ ਜਿਹੜੇ ਤਿੰਨੋਂ ਦੋਸ਼ੀ ਹੈ ਉਹਨਾਂ ਚੋਂ ਗੁਰਜੀਤ 32 ਸਾਲ ਦਾ ਹੈ ਤੇ ਇੱਕ ਪ੍ਰਾਈਵੇਟ ਜੌਬ ਕਰਦਾ ਹੈ ਜਿਹੜਾ ਸੁਖਚੈਨ ਸਿੰਘ ਹੈ ਉਹ 30 ਸਾਲ ਦਾ ਹੈ ਤੇ ਇੱਕ ਕਿਸੇ ਡਿਲੀਵਰੀ ਬாய் ਦਾ ਕੰਮ ਕਰਦਾ ਹੈ ਤੇ ਜਿਹੜਾ ਲਵਜੀਤ ਸਿੰਘ ਹੈ ਇਹ ਸਾਡੇ ਪੰਜਾਬ ਪੁਲਿਸ ਦਾ ਹੀ ਸੀਨੀਅਰ ਕਨਸਟੇਬਲ ਰੈਂਕ ਦਾ ਮੁਲਾਜ਼ਮ ਹੈ ਜਿਹੜਾ ਬਠਿੰਡਾ ਪੁਲਿਸ ਦਾ ਹੀ ਹੈ ਤੇ ਪਿਛਲੇ ਦਸੰਬਰ ਤੋਂ ਹੀ ਇਹ ਗੈਰਹਾਜ਼ਰ ਚੱਲ ਰਿਹਾ ਹੈ ਔਰ ਇਹ ਵੀ ਪਤਾ ਲੱਗਿਆ ਕਿ ਨਾ ਤਿੰਨਾਂ ਤੇ 2023 ਚ ਇੱਕ ਮੁਕਦਮਾ ਦਰਜ ਹੋਇਆ ਸੀਗਾ ਐਫ ਆਈ ਆਰ ਨੰਬਰ 140 21 ਜੁਲਾਈ 2023 ਨੂੰ ਅੰਡਰ ਸੈਕਸ਼ਨ 384 379 ਬੀ ਔਰ 416 ਥਾਣਾ ਕਨਾਲ ਕਲੋਨੀ ਜਿਹੜਾ ਅੰਡਰ ਟ੍ਰਾਇਲ ਹੈ ਜੋ ਮੈਨੂੰ ਹੁਣ ਪਤਾ ਲੱਗਿਆ ਤੇ ਐਂਡ 올3 ਵਰ ਅਕਿਊਜ਼ਡ ਇਨ that ਕੇਸ ਅਨ ਉਸ ਕੇ ਜੋ ਸ਼ਮੂਲੀਅਤ ਦੇ ਤਹਿਤ ਇਹਨੂੰ सस्पेंड ਵੀ ਕੀਤਾ ਗਿਆ ਸੀਗਾ ਤੇ ਆਫਟਰ दैट ਇਹ ਬਹਾਲ ਹੋਇਆ ਬਟ ਰੈਗੂਲਰਲੀ ਜੋ ਮੈਨੂੰ ਹੁਣ ਤੱਕ ਪਤਾ ਲੱਗਿਆ ਹੈ ਇਹ बार-बार ਗੈਰ ਹਾਜ਼ਰ ਹੁੰਦਾ ਹੈ ਹੁਣ ਵੀ ਗੈਰ ਹਾਜ਼ਰੀ ਚੱਲ ਰਹੀ ਸੀ ਬਟ ਬਿਕੋਜ਼ ਹੀ ਇਜ਼ ਇਨਵੋਲਡ ਇਨ ਸੱਚ ਅ ਸੀਨੀਅਰਸ ਕ੍ਰਾਈਮ ਅਗੇਨ ਤੇ ਅਸੀਂ ਇਹਦੇ ਤੇ ਅਸ ਪਰ ਪ੍ਰੋਸੀਜਰ ਡਿਪਾਰਟਮੈਂਟਲ ਐਕਸ਼ਨ ਲਵਾਂਗੇ ਇਹ ਮੜਮ ਪੈਸੇ ਲਈ ਕਿਉਂ ਘਾਈ ਸੀ ਕਿਸ ਕੰਮ ਵੀ ਪਾਈ ਐਸੇ ਜੀ ਕਿਸ ਕਮਲੀ ਖੜਾਈ ਸੀ ਤਾਂ ਮੈਨੂੰ ਨਹੀਂ ਪਤਾ ਬਟ ਜਿਹੜਾ ਇਹਦਾ ਦੋਸਤ ਉਹਨੂੰ ਪਤਾ ਸੀ ਪਹਿਲਾਂ ਵੀ ਇਹਦੇ ਨਾਲ ਪਹਿਲਾਂ ਵੀ ਜਦੋਂ ਵਿਡਰੋ ਕਰਦਾ ਸੀ ਕਈ ਵਾਰੀ ਜਾ ਚੁੱਕਾ ਸੀ ਮੈਡਮ ਸਪੈਂਡਡ ਸੀਗਾ ਤੇ ਸੌਰੀ ਇਹਨੂੰ ਹੀ ਮਾਸਟਰਮਾਈਂਡ ਹੈ ਹਾਂਜੀ ਗੁਰਜੀਤ ਸਿੰਘ ਜਿਹੜਾ ਉਹਦੇ ਪਿੱਛੇ ਬੈਠਾ ਸੀ ਦੋਸਤ ਉਹਨੇ ਹੀ ਸਾਡੀ ਮਤਲਬ ਆਪਣੇ ਬਾਕੀ ਦੋ ਦੋਸਤਾਂ ਨਾਲ ਪਲਾਨ ਕੀਤਾ ਬਟ ਮੈਡਮ ਜਿਹੜਾ ਉਹਨਾਂ ਨੂੰ ਕਾਰਡ ਵੀ ਲਾ ਸੀ ਐਪਲੀਕੇਸ਼ਨ ਦਾ ਵੀ ਜਾਂ ਗੁਰਜੀਤ ਦਾ ਸੀਗਾ ਦੋਨਾਂ ਦਾ ਸੀਗਾ 200 ਇੱਕ ਮੈਂ ਜੀ ਦੋ ਲੋਗ ਹੈ ਸੀ ਕਾਰਡ ਸਵੈਪ ਕਰਕੇ ਕ੍ਰਿਸ਼ਨ ਦੇ ਕਰੀਤੇ ਜੋ ਕਾਰਡ ਕੀ ਦਾ ਸੀ ਇਹ ਦਾ ਜੀ ਕ੍ਰਿਸ਼ਨ ਅਵਤਾਰ ਜਿਹੜਾ ਸਾਨੂੰ ਜਿਹੜੀ ਮਤਲਬ ਉਹਦੀ ਸੀਗੀ ਫਲਾਨੀ ਪੁਜੇਗਾ ਪਲਾਨਿੰਗ ਮਤਲਬ ਉਹਦਾ ਜਿਹੜਾ ਦੋਸਤ ਹੈ ਉਹਨੂੰ ਪਤਾ ਸੀਗਾ ਕਿ ਪਹਿਲਾਂ ਵੀ ਕਈ ਵਾਰੀ ਗਿਆ ਸੋ ਹੀ ਹੈਡ ਪਲਾਨਡ ਬਿਕਾਜ਼ ਪੈਸੇ ਤਾਂ ਉਹਦੇ ਸੀ ਜੇ ਉਹਦੇ ਹੀ ਹੁੰਦੇ ਤਾਂ ਫਿਰ ਉਹ ਕਿਉਂ ਕਰਾਂਦਾ ਇਹਦਾ ਕੋਈ ਫਰਕ ਨਹੀਂ ਲੱਗਦਾ ਕਿ ਕਿੱਦਾਂ ਫਰਕ ਲੱਗਦਾ ਇੱਕ ਮਿੰਟ ਜੀ ਤੁਸੀਂ ਕੁਛ ਅੱਗੇ ਜੀ ਮੈਡਮ ਜਿਹੜਾ ਟਾਸਟੇਬਲ ਹੈ ਇਹ ਔਨ ਡਿਊਟੀ ਸੀਗਾ ਜਾਂ ਸਸਪੈਂਡਡ ਏ ਜੀ ਗੈਰ ਹਾਜ਼ਰ ਸੀਗਾ ਪਹਿਲਾਂ ਸਸਪੈਂਡ ਹੋ ਚੁੱਕਾ ਹੈ ਬਟ ਰਾਈਟ ਨਾਓ ਇਹ 11 12 ਦਾ ਜੋ ਮੈਨੂੰ ਆਪਣੇ OSI ਬ੍ਰਾਂਚ ਤੋਂ ਪਤਾ ਲੱਗਿਆ 11 ਦਸੰਬਰ ਤੋਂ 11 ਹਜ਼ਰ ਚੱਲ ਰਹਾ ਸੀ ਪਹਿਲਾਂ ਵੀ ਇਹ ਪੁਲਿਸ ਲਾਈਨ ਜੀ ਪੋਸਟਡ ਸੀਗਾ ਨਾਟ ਕਨਸਰਨ ਮੈਮ ਸੀਨੀਅਰ ਕਨਸਟੇਬਲ ਜਿਹੜੀ ਜਿਹੜੀ ਲੁਕ ਹੋਈ ਹੈ ਇਹਦੇ ਵਿੱਚ ਇਹ ਕੀ ਰੋਲ ਸੀ ਜੀ ਜਿਹੜੇ ਦੋਨੋਂ ਬਾਈਕ ਤੇ ਮੁੰਡੇ ਆਏ ਸੀ ਲੁੱਟਖੋ ਕਰਨ ਸੀ ਵਨ ਆਫ ਥੈਮ ਵਾਸ ਦ ਸੀਨੀਅਰ ਕਨਸਟੇਬਲ ਸੋ ਹੀ ਵਾਸ ਐਕਟਿਵਲੀ ਇਨ ਪੈਟਰੋਲ ਕੰਪ ਬਾਰੇ ਕ੍ਰੈਡਿਟ ਕਾਰਡ ਤੇ ਕੈਸ਼ ਦੇ ਸਕਦੇ ਇਹ ਵੀ ਮੈਨੂੰ ਨੌਲੇਜ ਨਹੀਂ ਆ ਜੀ ਇਹ ਮੈਨੂੰ ਪਤਾ ਕਰਾਉਣਾ ਪਿਆ ਜੀ ਕ੍ਰੈਡਿਟ ਕਾਰਡ ਤੇ ਜੇ ਆਪਾਂ ਮੰਨ ਲਓ ਕਿ ਤੇ ਸਵੈਪ ਵੀ ਕਰਦੇ ਆ ਤਾਂ ਆਪਾਂ ਕੋਈ ਪ੍ਰੋਡਕਟ ਜਾਂ ਕੋਈ ਚੀਜ਼ ਖਰੀਦ ਸਕਦੇ ਆ ਇਸ ਤਰ੍ਹਾਂ ਤਾਂ ਤੇ ਹੀ ਸਕਦੀ ਨਹੀਂ ਹੈਗੀ ਮੈਨੂੰ ਇਹਦੀ ਲੀਗੈਲਿਟੀ ਵੀ ਪਤਾ ਜੀ ਆਈ ਵਿਲ ਗੈਟ ਇਟ ਚੈੱਕ ਬਾਕੀ ਕਾਸ਼ ਕਰ ਲਈ ਪੂਰੇ ਜਿਹੜੀ ਨਾਲੇ ਜੀ 135000 ਦੱਸਿਆ ਸੀ ਉਹ ਤਾਂ ਇਹਨਾਂ ਦੀ ਵਿਕਟਮ ਤੋਂ ਵੀ ਪਤਾ ਲੱਗ ਗਿਆ ਵੀ 10000 ਤੇ ਹੱਥੋਂ ਪਾਈ ਚੁੱਥੀ ਡਿੱਗ ਪਏ ਸੀ ਜਿਹੜੀ 125000 ਫਾਈਨਲੀ ਖੋ ਹੋਈ ਸੀ ਉਹਦੇ ਚੋਂ ਸਾਨੂੰ 12500 ਬਰਾਮਦ ਹੋ ਗਏ ਕੁਝ ਪੁਚਕਿਸ਼ਚ ਪਤਾ ਲੱਗਿਆ ਵੀ ਇਹਨਾਂ ਨੇ ਖਰਚ ਵੀ ਲਏ ਇਹ ਰੋਮਾਂਚ ਰੋਸਿਕਾ ਦੀ ਚੋਰੀ ਦਾ ਸੀ ਕਿ ਇਹਨਾਂ ਦਾ ਹਾਲ ਦਾ ਇਹ ਏਜੀ 2 ਪ੍ਰੀਲੀਮੀਨਰੀ बिकॉज ਵਿਦਆਊਟ ਨੰਬਰ ਪਲੇਟ ਬਾਈਕਰ ਸੋ ਇਹ ਸਾਨੂੰ ਤਫਤੀਸ਼ ਚ ਪਤਾ ਲੱਗਿਆ ਰਿਮਾਂਡ ਚ ਪਤਾ ਲੱਗ ਗਿਆ ਸੋ ਜਾਣਕਾਰੀ ਦੇ ਮੁਤਾਬਿਕ ਪਤਾ ਲੱਗਿਆ ਕਿ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਮਾਸਟਰ ਮਾਈਂਡ ਗੁਰਜੀਤ ਸਿੰਘ ਹੈ ਜੋ ਕਿ ਪਹਿਲਾਂ ਇਸ ਪੈਟਰੋਲ ਪੰਪ ਤੇ ਹੀ ਕੰਮ ਕਰਦਾ ਸੀ ਅਤੇ ਪੀੜਤੋਂ ਮੁਲਾਜ਼ਮ ਦਾ ਦੋਸਤ ਉਸ ਨੂੰ ਸਾਰੇ ਮਾਮਲੇ ਬਾਰੇ ਪਹਿਲਾਂ ਹੀ ਜਾਣਕਾਰੀ ਦੇ ਦਿੰਦਾ ਹੈ ਕਿ ਕਦੋਂ ਪੈਸੇ ਬੈਂਕ ਦੇ ਵਿੱਚ ਜਮ੍ਹਾਂ ਕਰਵਾਏ ਜਾਂਦੇ ਨੇ ਉਸ ਤੋਂ ਬਾਅਦ ਇਸ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਹਕੀਕਤ ਟੀਵੀ ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ